ਸਤਿ ਸ੍ਰੀ ਅਕਾਲ ਦੋਸਤੋ, ਹਾਜ਼ਰ ਹਾਂ ਅੱਜ ਇੱਕ ਨਵੇਂ ਬਲੌਗ ਦੇ ਨਾਲ। ਅੱਜ ਮੌਸਮ ਥੋੜ੍ਹਾ ਜਿਹਾ ਮੀਂਹ ਵਾਲਾ ਸੀ ਤੇ ਲਗਭਗ ਬਾਰਾਂ ਵਜੇ ਤੱਕ ਕਿਣਮਿਣ ਹੋਈ ਗਈ ਹੈ ਤੇ ਹੁਣ ਵੱਜ ਗਏ ਨੇ ਢਾਈ ਤੇ ਆਪਾਂ ਖੇਤ ਆਏ ਹੋਏ ਹਾਂ। ਤੇ ਆਪਣੀ ਆਹ ਵਾਹਨ ਤੇ ਨਾ ਸਪਰੇਅ ਕਰੀ ਹੋ ਗਏ ਦਸ ਦਿਨ। ਆਪਾਂ ਕਰੀ ਹੋਈ ਹੈਗੀ ਬੈਰ ਕੰਪਨੀ ਦੀ ਅਟਲਾਂਟਿਸ ਤੇ ਵਿੱਚ ਪਾਈ ਸੀ ਟੌਪਿਕ ਉਹਦੇ, ਕਿਉਂਕਿ ਇਹ ਵਾਹਣ ਵਿੱਚ ਗੁੱਲੀ ਡੰਡਾ ਬੜਾ ਸੀ। ਦਸ ਦਿਨ ਹੋ ਗਏ ਅੱਜ ਸਪਰੇਅ ਕਰੀ ਨੂੰ। ਆਪਾਂ ਇਹਦਾ ਰਿਜ਼ਲਟ ਤੁਹਾਨੂੰ ਦਿਖਾਉਣਾ ਦੋਸਤੋ ਵੀ ਕਿੰਨਾ ਕੁ ਰਿਜ਼ਲਟ ਆਇਆ ਹੈਗਾ। ਇੱਕ ਚੰਗੀ ਕੰਪਨੀ ਦੀ ਸਪਰੇਅ ਕਰਨ ਦਾ ਤੇ ਇੱਕ ਮਾੜੀ ਕੰਪਨੀ ਦਾ ਕਿੰਨਾ ਫਰਕ ਹੁੰਦਾ, ਉਹ ਤੁਹਾਨੂੰ ਦਿਖਾਵਾਂਗੇ। ਕਿਉਂਕਿ ਦੋਸਤੋ ਪਹਿਲਾਂ ਆਪਾਂ ਕਰਦੇ ਸੀ ਮਾੜੀਆਂ ਸਪਰੇਹਾਂ, ਲਗਭਗ ਵੀ ਆਪਾਂ ਖਰਚਾ ਕਹਿੰਦੇ ਸੀ ਘੱਟ ਹੋਵੇ, ਪਰ ਜੇ ਚੰਗੀ ਚੀਜ਼ ਕਰਾਂਗੇ ਨਾ, ਉਹ ਇੱਕ ਵਾਰੀ 'ਚ ਹੀ ਆਪਦਾ ਤਜਰਬਾ ਦਿਖਾ ਦੂਗੀ। ਆਹ ਦੇਖੋ ਦੋਸਤੋ, ਆਹ ਗੁੱਲੀ ਡੰਡਾ ਜਮਾ ਬੱਚਿਆ ਪਿਆ, ਭਿੰਡਿਆ ਪਿਆ। ਨਾਲੇ ਧੁੰਦ ਹੁੰਦੀ ਸੀ ਤਾਂ ਕਰਕੇ ਸੀ ਥੋੜ੍ਹਾ ਜਿਹਾ ਧੁੱਪਾਂ ਹੁਣ ਤਿੰਨ ਚਾਰ ਦਿਨਾਂ ਦੇ ਹੁਣ ਧੁੱਪ ਲੱਗਣ ਲੱਗੀਆਂ ਨੇ ਤੇ ਤਿੰਨ ਚਾਰ ਦਿਨਾਂ 'ਚ ਹੀ ਰੰਗ ਦਿਖਾਤਾ। ਇਹ ਚੀਜ਼ ਦਾ ਫਰਕ ਬਹੁਤ ਹੁੰਦਾ ਦੋਸਤੋ, ਜੇ ਆਪਾਂ ਓਰੀਜਨਲ ਸਪਰੇਅ ਕਰਾਂਗੇ ਵਧੀਆ ਕੰਪਨੀ ਦੇ, ਜਿਹਦਾ ਨਾਮ ਪਰ ਕੰਪਨੀਆਂ ਨੇ। ਆਹ ਦੇਖੋ ਦੋਸਤੋ, ਪਿਆ ਨਾ ਭੁੰਨਿਆ, ਦੇਖੋ, ਆਹ ਦੇਖੋ ਦੋਸਤੋ, ਜਮਾ ਵੀ ਆਹ ਵਾਹਣ 'ਚ ਗੁੱਲੀ ਡੰਡਾ ਫੁੱਲ ਹੁੰਦਾ ਤੇ ਕੰਟਰੋਲ ਵੀ ਨਹੀਂ ਹੁੰਦਾ, ਕੰਟਰੋਲ ਕਰਨਾ ਵੀ ਬਹੁਤ ਔਖਾ ਹੈ ਦੋਸਤੋ, ਕਿਉਂਕਿ ਪਤਾ ਨਹੀਂ ਕੀ ਗੱਲ ਹੈ, ਸਾਡੇ ਉੱਧਰਲੇ ਵਾਹਣ 'ਚ ਬਹੁਤ ਘੱਟ ਹੁੰਦਾ। ਆਹ ਦੋ ਕਿੱਲਿਆਂ 'ਚ ਹੁੰਦਾ ਗੁੱਲੀ ਡੰਡਾ, ਇਹਨੇ ਹੋਣਾ ਹੀ ਹੋਣਾ ਇੱਥੇ। ਤੇ ਅਸੀਂ ਆਈ ਵਾਰ ਬਹੁਤ ਸਪਰੇਆਂ ਕਰਕੇ ਦੇਖ ਲਈਆਂ, ਪਰ ਰੋਕ ਦਿੰਦੀਆਂ ਸੀ, ਮੁੜ ਕੇ ਫੇਰ ਉੱਪਰ ਦੀ, ਕਦੇ ਐ ਮਚਾਈ ਨਹੀਂ ਸੀਗਾ ਜਿਵੇਂ ਐਤਕੀ ਨਜ਼ਾਰਾ ਆਇਆ ਨਾ ਦੋਸਤੋ। ਕਿਉਂਕਿ ਆਪਾਂ ਸਪਰੇਆਂ ਵੀ ਸਸਤੀਆਂ ਕਰਦੇ ਸੀ, ਚੰਗੀ ਸਪਰੇਅ ਕਰਾਂਗੇ ਉਹਨੇ ਆਪਦਾ ਰਿਜ਼ਲਟ ਦਿਖਾ ਹੀ ਦੇਣਾ। ਆਹ ਦੇਖੋ ਦੋਸਤੋ, ਕਰਿਆ ਪਿਆ ਨਾ ਪੀਲਾ ਪੀਲਾ, ਹੁਣ ਧੁੱਪਾਂ ਲੱਗ ਗਈਆਂ ਤੇ ਹੁਣ ਬਸ ਰਿਜ਼ਲਟ ਆ ਜਾਣਾ, ਹੁਣ ਬਸ ਇਹਨੇ ਸਾਰਾ ਖਤਮ ਹੋ ਜਾਣਾ ਦੋਸਤੋ। ਇਸ ਲਈ ਕਹਿੰਦੇ ਵੀ ਚੰਗੀ ਦਵਾਈ ਕਰੋ, ਵਧੀਆ ਕੰਪਨੀਆਂ ਦੀਆਂ ਦਵਾਈਆਂ ਕਰੋ, ਮਾੜੀ ਕੰਪਨੀ ਨਾ ਕੋਈ ਕਰੋ। ਜੇ ਮਾੜੀ ਕੰਪਨੀ ਕਰੋਗੇ ਆਪਣੀ ਫਸਲ ਨੂੰ ਨੁਕਸਾਨ ਜਾਣਾ ਨਾ, ਫਸਲ ਦੀ ਨੁਕਸਾਨ ਪੈਣਾ। ਇਹ ਆਪਣੀ ਸਾਰੀ ਜੀਰੋ ਡਰਿਲ ਦੀ ਕਣਕ ਬੀਜੀ ਹੋਈ ਹੈ ਤੇ ਇਹ ਲਗਭਗ ਹੋ ਗਈ, ਤੁਸੀਂ ਇੱਦਾਂ ਲਾ ਲਓ ਵੀ ਬਾਹਠ ਤਰੇਹਠ ਦਿਨਾਂ ਦੀ। ਤੇ ਦੂਜਾ ਪਾਣੀ ਇਹਨੂੰ ਕੱਲ੍ਹ ਨੂੰ ਸਟਾਰਟ ਕਰਨਾ।
ਨਹੀਂ ਇਹਨੂੰ ਲੱਗ ਵੀ ਜਾਂਦਾ, ਮੀਂਹ ਪੈ ਗਿਆ। ਚਲੋ ਪਾਣੀ ਇੱਕ ਦਿਨ ਪਹਿਲਾਂ ਹੀ ਲੱਗਿਆ ਤਾਂ ਕੋਈ ਚੱਕਰ ਨਹੀਂ ਸੀਗਾ, ਧੁੱਪਾਂ ਪੈਣ ਲੱਗੀਆਂ ਸੀ। ਬਟ ਆਪਾਂ ਕੱਸੀ ਬਣ ਕੇ ਖੜੇ ਸੀ, ਚਲ ਕੱਸੀ ਦੀ ਵਾਰੀ ਹੈ ਵੀ ਉਹਦੇ ਨਾਲ ਦੇਖਾਂਗੇ ਕਿੰਨਾ ਕੁ ਵਾਹਣ। ਲਗਭਗ ਆਹੀ ਰਹਿੰਦਾ ਵਾਹਣ, ਜਾਂ ਇੱਕ ਘੇਰਾ ਉਧਰ ਰਹਿੰਦਾ ਗਾ ਵੀ ਚੱਲ ਜਿੰਨਾ ਵੀ ਰਮਿਆ ਉਸ ਤੋਂ ਬਾਅਦ ਚੱਲ ਮੋਟਰ ਨਾਲ ਵਾਲਾਂਗੇ ਜੇ ਰਹਿ ਗਿਆ ਬਾਕੀ ਇੱਕ ਦੋ ਕਿਆਰੇ। ਵੀ ਤਿੰਨ ਕਿੱਲੇ ਦਾ ਰਮ ਹੀ ਆਣਗੇ, ਕਿਆਰਾ ਡੇਢ ਕਿਆਰਾ ਰਹਿ ਜਾਊਗਾ, ਕੋਈ ਚੱਕਰ ਨਹੀਂ, ਰਮਾ ਲਾਂਗੇ ਮੋਟਰ ਨਾਲ। ਚੱਲ ਇੱਕ ਵਾਲਾ ਹੋ ਜਾਣਾ ਤਾਂ ਕਰਕੇ। ਤੇ ਦੋਸਤੋ ਵੀਡੀਓ ਨੂੰ ਸ਼ੇਅਰ ਕਰ ਦਿਓ। ਤੇ ਕਿਹੜੇ ਭਰਾ ਚੰਗੀਆਂ ਚੰਗੀਆਂ ਦਵਾਈਆਂ ਵਰਤਦੇ ਨੇ ਤੇ ਕਿਵੇਂ ਆ ਇਸ ਵਾਰ ਗੁੱਲੀ ਡੰਡੇ ਦਾ ਹਾਲਾਤ, ਕਮੈਂਟ 'ਚ ਜ਼ਰੂਰ ਦੱਸਿਓ। ਧੰਨਵਾਦ ਦੋਸਤੋ। ਤੇ ਪੇਜ ਨੂੰ ਕਰ ਲਿਓ ਸਬਸਕ੍ਰਾਈਬ ਤੇ ਨਵੀਆਂ ਨਵੀਆਂ ਵੀਡੀਓ ਦੇਖਣ ਲਈ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤੇ ਸ਼ੇਅਰ ਕਰ ਦਿਓ, ਕਿਉਂਕਿ ਆਪਾਂ ਇੱਥੇ ਹਰ ਇੱਕ ਨੌਲੇਜ ਤੁਹਾਡੇ ਨਾਲ ਸਾਂਝੀ ਕਰਿਆ ਕਰਾਂਗੇ ਜੋ ਵੀ ਆਪਣੇ ਕੋਈ ਹੁੰਦੀ ਹੈ। ਆ ਇੱਥੇ ਆਪਣੇ ਡੂੰਘਾ ਵਾਹਣ ਕਰਕੇ ਨਾ ਇੱਥੇ ਪਾਣੀ ਖੜਦਾ ਕਰਕੇ ਨੁਕਸਾਨ ਹੋ ਗਿਆ। ਤੇ ਆਹ ਕਣਕ ਦੇਖੋ ਦੋਸਤੋ, ਪੰਜ ਦਿਨਾਂ ਦਾ ਫਰਕ ਹੈ, ਪਰ ਪਾਣੀ ਦੋ ਲੱਗ ਗਏ, ਉਹ ਵੀ ਕੱਸੀ। ਦੋ ਬੋਰੀਆਂ ਦਾ ਫਰਕ ਤਾਂ ਹੀ ਪੈ ਜਾਂਦਾ। ਇੱਧਰ ਇੱਕ ਬੋਰੀ ਪਈ ਲਾ ਲਓ, ਕੱਸੀ ਆਪਣੀ ਇੱਕ ਲੱਗੇ, ਇੱਧਰ ਦੋ ਬੋਰੀਆਂ ਪਈਆਂ ਤੇ ਚੜ੍ਹਦੀ ਜਾਂਦੀ ਹੈ ਤੇ ਖੜੀ ਵੀ ਨਾਗ ਵਾਂਗੂ ਕਾਲੀ ਹੈ। ਧੰਨਵਾਦ ਦੋਸਤੋ।